ਮੁੰਡੇ ਰੇਸ ਖੋਲਣ ਲੱਗੇ ਹੋਏ ਟਰੈਕਟਰ ਦੀ। ਪੜਦੀ ਸੀ ਸਾਰੇ ਇੱਥੇ ਆ ਗਏ ਸੀਗੇ। ਆਹ ਵੀਰੇ ਨੇ ਸਰ ਨੂੰ ਲੇਟ ਕਰਾਇਆ, ਸਰ ਨੂੰ ਲੇਟ। ਆਹ ਬੰਦਾ ਸਾਡਾ ਸਵੇਰ ਦਾ ਪਹੁੰਚਿਆ ਹੋਇਆ ਵਾ, ਇਹ ਅੱਕਿਆ ਪਿਆ ਵਾ, ਸਰ ਨੂੰ ਪਹਿਲਾਂ ਆ ਕੇ ਘਰੇ ਬੈਠਾ ਵਾ। ਮੈਂ ਕਾਹ ਬੰਦਾ ਵੰਡ ਕਿੱਤੇ ਗੇੜੇ ਕੱਢੀ ਜਾਂਦਾ ਰਹਿੰਦਾ। ਉਹ ਬਹਿ ਗਿਆ, ਉਹ ਤੇ ਕਹਿੰਦਾ ਮੈਂ ਪਿੱਛੇ ਨਹੀਂ ਬਹਿਣਾ। ਤੇ ਚਲੋ ਜੀ, ਆਪਾਂ ਇੱਥੋਂ ਹੰਬੜਾਂ ਤੋਂ ਤੁਰ ਪਏ ਸੀਗੇ ਤੇ ਹੁਣ ਆਪਾਂ ਇਹ ਗੋਪੀ ਵੀਰੇ ਉੱਥੋਂ ਭੱਟਿਆਂ ਜਾ ਉਹਦਾ ਆਪਾਂ ਰਾਹ 'ਚੋਂ ਚੱਕ ਲੈਣਾ ਵੀਰੇ ਨੂੰ। ਤੇ ਇੱਥੇ ਤੁਰਦੇ ਆ ਹੁਣ ਆਪਾਂ, ਦਿਖਾਉਂਦੇ ਆ ਅੱਗੇ ਦੀ ਜਰਨੀ। ਇੱਧਰ ਡੈਡੀ, ਆਪਾਂ ਗੋਪੀ ਵੀਰੇ ਕੋਲੇ ਆ ਗਏ ਸੀਗੇ, ਗੋਪੀ ਵੀਰੇ ਨੂੰ ਚੱਕ ਲਿਆ।
ਉਹ ਦੇ ਆ ਗਿਆ ਗੱਟੂ ਸੁਤਲੀ ਹੈਗੀ ਆ।
ਆ ਗਿਆ, ਆ ਗਿਆ।
ਇਹ ਥੱਲੇ ਦੇ ਯਾਰ, ਲਾਉਣ ਲੱਗੇ ਪਾ ਲਾਂਗੇ ਇਹ ਚ ਲਾ ਕੇ ਸੂਟ ਸਾਈਡ ਤੇ ਰੱਖ ਦੋ।
ਲੁਧਿਆਣੇ ਪਹੁੰਚ ਗਏ ਸੀਗੇ ਤੇ ਇੱਧਰ ਆਪਣੇ ਆ ਸਾਰੇ ਬੈਠੇ ਆ, ਨਾਲ ਗੋਪੀ ਵੀਰਾ ਤੇ ਇੱਕ ਨਾਲ ਬੰਦਾ ਆਪਣੇ ਨਾਲ ਹੋਰ ਆ ਗਿਆ, ਐਡ ਹੋ ਗਿਆ। ਵੀਰ ਨੇ ਨਵਾਂ ਟਰੈਕਟਰ ਲਿਆਂਦਾ, ਬਹੁਤ ਬਹੁਤ ਵਧਾਈਆਂ ਵੀਰ ਨੂੰ। ਚਲੋ ਮਿਲਦੇ ਆ ਫਿਰ ਰਾਹ 'ਚ ਕਿਤੇ ਰੁਕਦੇ ਆ, ਮਿਲਾਉਂਦੇ ਆ ਫਿਰ ਤੁਹਾਨੂੰ ਸਾਰਿਆਂ ਨਾਲ। ਮੈਂ ਬੜੀ ਭੌਰ ਵਾਲੇ ਮੁੰਡੇ ਉਹਦੇ
ਤੇਰੇ ਗਿਆ ਓਏ।
ਇਹਦੇ ਚਾਹੀ ਥੋੜੀ ਆ, ਕਹਿੰਦਾ ਲੈ ਅੱਧੀ ਘੁੱਟ ਦੀ ਪੀੜੀ ਐ।
ਲਾ ਲਓ।
ਗੋਪੀ ਵੀਰਾ ਕਰੇ ਡਲਦਾ ਉਧਰ ਉਹਦੇ ਹੋਰ।
ਆ ਗੱਲ ਵਲੌਗ ਜੀ ਨਹੀਂ ਲੈਣੀ।
ਨਹੀਂ ਨਹੀਂ, ਆਪਣਾ ਮੱਥਾ ਟੇਕਣ ਚੱਲੇ ਆ।
ਪਰਿਵਾਰਿਕ ਬਣਾ ਨਾ ਲੋਕ ਦੇਖਣ।
ਹਾਂ, ਪਰਿਵਾਰ ਲਈ ਕੀ ਆ ਵੀਰੇ। ਆਪਾਂ ਇੱਥੇ ਰੁਕੇ ਸੀਗੇ ਲੰਗਰ ਤੇ, ਤੇ ਆਪਾਂ ਇੱਥੇ ਲੰਗਰ ਛਕ ਲਿਆ ਸਾਰਿਆਂ ਨੇ ਤੇ ਸਾਰੇ ਮੁੰਡੇ ਸਾਡੇ ਖੁਸ਼ ਆ। ਅੱਗੇ ਜਾ ਕੇ ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਆ ਕੇ ਇੱਥੇ ਟ੍ਰੈਫਿਕ ਹੋਊਗਾ, ਉੱਥੇ ਵੀ ਲਵਾਂਗੇ ਆਈਟਮਾਂ। ਆਪਣੇ ਇੱਕ ਟਰਾਲੀ ਹੋਰ ਜਿਹੜੇ ਉਹ ਵੀਰੇ ਹੋਣੇ ਸੀ, ਉਹ ਪਿੱਛੇ ਰਹਿ ਗਏ ਸੀਗੇ, ਉਹ ਆਏ ਆ ਹੁਣ, ਉਹਨਾਂ ਦੀ ਵੇਟ ਕਰ ਰਹੇ ਆ।
ਆ ਗਏ, ਆ ਗਏ ਵੀ ਆ ਗਏ, ਸਾਰੇ ਵੀਡੀਓ ਵਾਲੇ ਆ ਗਏ।
ਉਹ ਦੇ ਉਹ ਮਸਾਂ ਹੀ ਪਹੁੰਚੇ ਨੇ ਉਹਦੇ, ਥੋੜੇ ਢਿੱਲੇ ਆ ਬੰਦੇ ਇਹ।
ਪਹੁੰਚ ਗਏ ਜੀ, ਪਹੁੰਚ ਗਏ ਬੰਦੇ।
ਕਰਦੇ ਆ ਕਾਇਮ ਇਹਨਾਂ ਨੂੰ ਇੱਥੇ ਆ ਕੇ। ਇੱਥੇ ਪਹੁੰਚ ਫਤਿਹਗੜ੍ਹ ਸਾਹਿਬ ਐਂਟਰ ਕਰ ਗਏ ਸੀ, ਜਾਮ ਲੱਗਿਆ ਹੋਇਆ ਅੱਗੇ। ਹਾਂਜੀ ਹਰਸ਼ ਵੀਰੇ,
ਸਾਡਾ ਡਰਾਈਵਰ ਸਾਨੂੰ ਲੈ ਕੇ ਆਉਂਦਾ ਜਾਮ 'ਚ ਟਰੈਕਟਰ ਫੜਾਉਣ ਨੂੰ, ਜਦੋਂ ਜਾਮ ਖੁੱਲ ਜਾਂਦਾ ਫੇਰ ਆ ਜਾਂਦਾ, ਸਾਨੂੰ ਚਲਾਉਣ ਹੀ ਨਹੀਂ ਦਿੰਦਾ ਯਾਰ।
ਚੱਲ ਫਿਰ ਵੀ ਜ਼ਿੰਮੇਦਾਰੀ ਵਾਲਾ ਵਾ, ਵਧੀਆ ਗੱਲ ਆ। ਗੋਪੀ ਵੀਰੇ,
ਐ ਗੋਪੀ, ਗੋਪੀ ਓਏ ਗੱਲ ਤਾਂ ਸੁਣ, ਪਹਿਲਾਂ ਗੱਲ ਸੁਣ।
ਉਹ ਵੀਰਾ ਵੀਡੀਓ ਬਣਾਉਣ ਲੱਗਿਆ ਹੋਇਆ।
ਮੈਂ ਕਿਹਾ ਸਾਡਾ ਡਰਾਈਵਰ ਇਹ ਜਿਹਾ ਜਾਮ 'ਚ ਲੈ ਕੇ ਸਾਨੂੰ ਟਰੈਕਟਰ ਫੜਾ ਦਿੰਦਾ, ਜਦੋਂ ਜਾਮ ਖੁੱਲ ਜਾਂਦਾ ਫੇਰ ਫੜ ਲੈਂਦਾ ਹੱਥ, ਫੇਰ ਅਸੀਂ ਲੰਡੇ ਲੋਡ ਹੋ ਜਾਂਦੇ ਆ।
ਚੱਲ ਵਧੀਆ, ਸਿਆਣਾ ਵਾ ਉਹ ਵੀ।
ਹਾਂ
ਪਿੱਛੋਂ ਆਏ ਸੀਗੇ ਹੁਣ ਤੇ ਹੁਣ ਵੀ ਤੁਸੀਂ ਲੈ ਜਾਓ ਅੱਗੇ, ਹੁਣ ਵੀ ਪਿੱਛੇ ਕਰਦੀ ਹੋ। ਆਹ ਚੀਜ਼ ਇਹਨਾਂ ਦੀ ਆ ਗਲਤ ਆ।
ਟਰੈਕਟਰ ਕਿੱਧਰ ਲਿਆ ਕੇ
ਤੇ
ਓਏ ਬਾਈ ਯਾਰ, ਬਾਈ ਉਹਨਾਂ ਦਾ ਟਰੈਕਟਰ ਦੇ ਕਿੰਨਾ ਦੂਰ ਖੜਾ।
ਦੇਖਦੇ ਆ। ਹਾਂਜੀ ਬਾਈ ਜੀ, ਕੀ ਹੋ ਗਿਆ?
ਮੈਂ ਉਹ ਕਹਿੰਦਾ ਚੱਕਰ ਪੈ ਗਿਆ ਟਰੈਕਟਰ ਦਾ ਬਹੁਤ ਪਿੱਛੇ ਆ ਚੌਕ ਕੋਲੇ ਆਣ ਦੇ।
ਉਹ ਲੈ ਚਲੋ ਕੋਈ ਨਾ, ਹੁਣ ਕੀ ਕਰੀਏ, ਹੁਣ ਜਾਮ ਹੀ ਵਾਲਾ ਵਾ। ਇੱਧਰ ਹੁਣ ਲੈਣ ਉਹਨਾਂ ਦੀ ਆਈ ਸਾਰੇ ਉਹਦੇ ਸਾਹਮਣੇ ਤੁਹਾਨੂੰ ਦਿਖਾਉਣਾ ਵਾ ਅੱਗੇ। ਆਈ ਆ ਜੀ ਜਾਮ ਲੱਗਿਆ ਹੋਇਆ ਵਾ, ਤਿੰਨ ਤਿੰਨ ਦਿਨ ਬਣਾ ਲੈਂਦੇ, ਪਿਛਲੇ ਸਾਲ ਵੀ ਇਹੀ ਕੰਮ ਸੀਗਾ ਇਹਨਾਂ ਦਾ। ਚੱਲ ਹੁਣ ਕੀ ਕਹਿ ਸਕਦੇ ਆ, ਚਲੋ ਹੁਣ ਕਰਾਉਨੇ ਆ। ਉਧਰ ਵੀ ਲੱਗੇ ਹੋਏ ਆ ਅੱਗੇ ਕਰਾਉਣ, ਆਪਾਂ ਪਿੱਛੋਂ ਗੱਡੀਆਂ ਸਾਈਡ ਕਰਾਉਨੇ।
ਓਏ ਯਾਰ ਇੱਥੋਂ ਘੁਮਾ ਲਾ ਗੱਡੀ, ਗੋਪੀ ਮੁੜ ਜਾਣੀ ਆ।
ਹੁਣ ਇੱਧਰ ਆਪਣੇ ਰੋਵਨ ਜੀ ਆਪ ਹੋਏ ਮੂਹਰੇ ਗੱਡੀ ਸਾਈਡ ਕਰਨਾ, ਇਹ ਡਰਾਈਵਰ।
ਰੌਲਾ ਸਿੱਧੀ ਗੱਲ ਆ, ਤੂੰ ਟਰੈਕਟਰ ਕੋਲ ਘੁੰਮ ਜਾਣੀ ਆ, ਘੁਮਾਉਣੀ ਆ।
ਹਾਂ ਚਲੋ ਦੇਖਦੇ ਆ। ਇੱਧਰ ਕਰ ਲਾ, ਬਹੁਤ ਜਗ੍ਹਾ ਵਾ, ਆਉਣ ਦੇ ਜਾਣ ਦੇ। ਜਿਹੜਾ ਤੁਹਾਨੂੰ ਮੈਂ ਟਰੱਕ
ਨਾਲ ਲਾ ਕੇ ਰੱਖੀ, ਵਿੱਚ ਨਾ ਲਾਉਣ ਦੇ ਕਿਸੇ ਨੂੰ।
ਜਮਾ ਨਾਲ ਉਹ ਦੇਖ ਲਾ ਵੀਰੇ।
ਨਾ ਨਾ ਕਿਸੇ ਨੂੰ ਨੀ ਲਾਉਣ ਦੇਣਾ। ਤੇ ਜਿਹੜਾ ਉਹ ਆਪਣਾ ਟਰੱਕ ਤੁਹਾਨੂੰ ਦਿਖਾਇਆ ਸੀ ਮੈਂ, ਆਦੇ ਹੁਣ ਬੈਕ ਲਈ ਆਉਂਦੇ ਆ ਨਾ, ਹੁਣ ਆਹ ਵਾਲੀਆਂ ਗੱਡੀਆਂ ਨੇ ਇਹ ਫਿਰ ਤੋਂ ਨਾਲ ਲਈ ਆਉਂਦੇ ਆ। ਹੁਣ ਦੱਸ ਵੀ ਤੁਸੀਂ ਇੱਥੇ ਕਿੱਥੇ ਲਾਉਂਗੇ,
ਓਏ ਇੱਥੋਂ ਐ ਬੈਕ ਹੋ ਜਾਣੀ ਆ ਗੱਡੀ, ਬੈਕ ਕਰ ਲਓ।
ਉਹੀ ਤਾਂ ਗੱਲ ਆ। ਹੁਣ ਚੱਲ ਉਹਦੇ ਬਸ ਚੱਲ ਕਰਾਉਂਦੇ ਆ ਅੱਗੇ ਆਪਾਂ।
ਅੱਗੇ ਮੈਂ ਇੱਕ ਕਰੇਟਾ ਹੀ ਕਰਾ ਕੇ ਗਿਆ
ਹੁਣ ਇੱਕ ਤਾਂ ਗੱਡੀਆਂ ਆਪ ਕੱਢਤੀ
ਵੀਰੇ।
ਬਾਈ ਵੀ ਪਿੱਛੇ ਹੁਣ, ਉਹ ਵੀ ਫੁੱਲ ਲੱਗਿਆ ਹੋਣਾ ਬੱਸ ਵਾਲਾ ਬਾਈ ਵੀ।
ਬੈਕ ਜਾਊ ਯਾਰ, ਅਸੀਂ ਬੰਦੇ ਨਹੀਂ ਅਜੇ ਵੀ ਲਾਈਨ 'ਚ ਖੜੇ ਆ ਯਾਰ, ਆਪੇ ਬੈਕ ਜਾਊ ਯਾਰ।
ਵੀਰੇ ਕੋਈ ਨੀ, ਲੱਗ ਲੈਂਦੇ ਯਾਰ, ਲੱਗ ਰਹਿੰਦੇ ਹੁਣ।
ਉਹ ਬੈਕ ਜਾਊ ਯਾਰ, ਆਪੇ ਜਾਊ ਯਾਰ।
ਆ ਪਿੱਛੇ ਆਦੇ ਟਰੈਕਟਰ ਵਾਲੇ ਵੀ ਹੁਣ ਲਾਈ ਆਉਂਦਾ ਨਾਲ, ਇਹਨਾਂ ਨੂੰ ਦੱਸ ਯਾਰ ਕੀ ਕਵੇ ਹੁਣ ਬੰਦਾ, ਦੋਨੇ ਫਸਾਈ ਆਉਂਦੇ ਆ ਖੜੇ। ਉਹ ਦੇਖ ਕੇ ਵੀਰੇ ਕਿਉਂ ਫਸਾਲੀਆਂ ਆਪ ਚ, ਹੁਣ ਕੀ ਕਹੂ ਬੰਦਾ ਇਹਨਾਂ ਨੂੰ।
ਵਾਲੀ ਵਿੱਚ
ਉਹੀ ਤਾਂ ਗੱਲ ਆ ਯਾਰ ਵੀਰੇ, ਵੀ ਪਿਆਰ ਨਾਲ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ। ਚਲੋ ਜੀ ਬੱਸ ਤਾਂ ਨਿਕਲ ਗਈ, ਹੁਣ ਇੱਧਰ ਥੋੜਾ ਜਿਹਾ ਜਾਮ ਖੁੱਲੂਗਾ ਆਪਣਾ। ਆਪਣੇ ਹਿੰਦੇ ਵੇਲੇ ਹੁਣ ਆਰਾਮ ਨਾਲ ਟੌਰ ਨਾਲ ਬੈਠੇ ਅੰਦਰ, ਨਾ ਕੋਈ ਟੈਨਸ਼ਨ ਨਾ ਹੋਰ। ਅੱਗੇ ਜਾਂਦੇ ਆਪਾਂ ਵੀ ਬਾਈ, ਦੂਰ ਨਾਲੇ ਉਹ ਵਿੱਚ ਹੀ ਫਸ ਜਾਣਾ। ਓਕੇ ਆ ਕੰਮ,
ਜਮਾ ਓਕੇ। ਸਟੀਅਰਿੰਗ ਨੂੰ ਨਾ ਪੁੱਤ ਹੱਥ ਪਾਓ, ਹੈਂਡਲ ਨੂੰ ਪਾ ਲਾ ਉਹਦੇ, ਆਹ ਹੈਂਡਲ ਨੂੰ ਹੱਥ ਪਾ ਲਾ।
ਲਓ ਜੀ ਬੱਸ ਪਾ ਲਿਆ ਮੈਂ, ਹੁਣ ਖੁੱਲੂਗਾ ਜਾਮ। ਲੈਣ ਉੱਥੇ ਪਿੱਛੇ ਵੀ ਫੁੱਲ ਜਾਮ ਲੱਗਿਆ ਹੋਣਾ। ਪਿਛਲੀ ਵਾਰ ਵੀ ਵੀਰੇ ਆਹੀ ਕੰਮ ਸੀ ਨਾ।
ਜਮਾ ਆਹੀ ਕੰਮ ਸੀਗਾ, ਪਹਿਲੀ ਵਾਰ ਵੀ ਆਪ ਲੱਗ ਕੇ ਖਲਾਇਆ ਸੀ ਐਤਕੀ ਵੀ।
ਹਾਂ ਹਾਂ, ਰੋਬਨ ਨੇ ਚੱਲ ਗੱਡੀ ਸਾਈਡ ਤੇ ਕਰਕੇ ਦਿੱਤੀ।
ਉਹ ਯਾਰ ਬੰਦਾ ਕੋਈ ਰੌਲਾ ਹੀ ਨਹੀਂ ਪਾਉਂਦਾ ਯਾਰ, ਪਿੱਛੋਂ ਲਿਆ ਲਿਆ ਕੇ ਠੋਕੀ ਜਾਂਦੇ ਆ।
ਹਾਂ ਸਹੀ ਗੱਲ ਆ।
ਰੌਲਾ ਪਾਉਣ ਵਾਲਾ ਚਾਹੀਦਾ ਵਾ ਕੋਈ ਯਾਰ।
ਹਾਂ ਆਪਣੇ ਵੀ ਰੋਬਨ ਵੀਰਾ ਲੱਗਿਆ ਹੋਇਆ ਸੇਵਾ ਤੇ ਉਹਦੇ।
ਹੁਣ ਆ ਤੇ ਸਾਰੀ ਲਾਈਨ, ਹੁਣ ਕੋਈ ਨਹੀਂ ਅੱਗੇ ਆਉਂਦਾ ਇੱਥੋਂ, ਸਾਰੇ ਵਧੀਆ।
ਵੀਰੇ ਨੂੰ ਮਾੜਾ ਜਿਹਾ ਕਹਿ ਤੂੰ ਵੀਰੇ ਖੱਬੇ ਹੱਥ ਮੁੜਨਾ, ਤੂੰ ਮਾੜਾ ਜਿਹਾ ਟਰੈਕਟਰ ਮਾਰ ਲਈਏ।
ਕੋਈ ਨਾ ਕਹਿਣਾ ਮੈਂ ਚੱਲ ਖੜਾਤਾ ਸੀਗਾ ਉੱਥੇ। ਹੁਣ ਕਰਦੇ ਆ ਉੱਥੇ ਰੋਬਨ ਹੋਣੀ ਸੇਵਾ ਕਰਨ ਲੱਗੇ, ਆਪਾਂ ਉੱਥੇ ਚੱਲਦੇ ਆ। ਵੀਰੇ ਇੱਥੇ ਹੀ ਬੈਠੇ ਅਸੀਂ, ਆਏ ਉੱਥੇ ਜਾ ਕੇ, ਠੀਕ ਆ?
ਵੀਰੇ ਆ ਕੇ ਮਾੜਾ ਜਿਹਾ ਆ ਕੇ ਉਹਨਾਂ ਨੂੰ ਲੈ ਆਈਏ।
ਹਾਂਜੀ,
ਬਸ ਜਾਮ ਤੋਂ ਨਿਕਲ ਕੇ ਹੁਣ ਤਾਂ ਆਪਾਂ ਨੂੰ ਕੋਈ ਟਾਈਮ ਨਹੀਂ ਲੱਗਣਾ।
ਓਕੇ। ਆਪਣੇ ਉਹਦੇ ਰੋਬਨ ਵੀਰੇ ਹੁਣੀ ਉੱਥੇ ਆ, ਚੱਲਦੇ ਆ ਉੱਥੇ। ਜਾਮ ਫੁੱਲ ਲੱਗਾ ਹੋਇਆ, ਸਾਰੇ ਵਧੀਆ ਪਿਆਰ ਨਾਲ ਮਤਲਬ ਆਓ ਤੇ ਬਾਬਾ ਜੀ ਦੀ ਮਿਹਰ ਨਾਲ ਸਾਰੇ ਠੀਕ ਠਾਕ ਘਰ ਨੂੰ ਜਾਇਓ, ਧਿਆਨ ਨਾਲ ਆਇਓ। ਚਲੋ ਆਪਾਂ ਦੋਨੇ ਟਰੈਕਟਰ ਲਾ ਦੇ ਸੀਗੇ ਅੰਦਰ, ਟਰਾਲੀਆਂ ਆਪਾਂ ਸਿੱਧੀਆਂ ਕਰਕੇ ਖੜਾ ਦੀਆਂ ਅੰਦਰ ਛੱਡ ਤੇ ਤਾਂ ਉਹਨਾਂ ਤਰੇਲ ਤਰੂਲ ਨਹੀਂ ਪਊਗੀ ਸਵੇਰ ਨੂੰ, ਵਧੀਆ ਰਹਿਣਗੇ। ਪਹੁੰਚ ਗਏ ਵੀਰੇ?
ਓਕੇ ਰਿਪੋਰਟਾਂ ਮਸਾਂ ਹੀ ਪਹੁੰਚੇ, ਪਰ ਟ੍ਰੈਫਿਕ ਬਹੁਤ ਆ, ਬਾਬੇ ਦੀ ਸੰਗਤ ਬਹੁਤ ਆ।
ਪੂਰੀਆਂ। ਚੱਲ ਹਾਂਜੀ, ਅੱਗੇ ਨਾਲ ਸੰਗਤ ਐਕਤੀ ਕਾਫੀ ਵੱਧ ਆਈ ਆ, ਚਲੋ ਵਧੀਆ ਗੱਲ ਆ। ਵੀਰੇ ਪਹੁੰਚ ਗਏ? ਕਿਵੇਂ ਦਾ ਰਿਹਾ ਸਫ਼ਰ?
ਵਧੀਆ ਸੀਗਾ, ਬਟ ਟ੍ਰੈਫਿਕ ਬਹੁਤ ਜ਼ਿਆਦਾ ਸੀ।
ਮਤਲਬ ਪਿਛਲੀ ਵਾਰ ਨਾਲੋਂ ਠੀਕ ਸੀ ਨਾ?
ਪਿਛਲੀ ਵਾਰ ਸੋਲਵ ਵੀ ਕੀਤੀ ਆ ਬ్రో ਅਸੀਂ ਆਪ ਮੂਹਰੇ ਲੱਗ ਕੇ, ਤਾਂ
ਹਾਂ ਦੇਖਿਆ ਮੈਂ ਤਾਂ।
ਆਇਆ ਨਾ ਐਤਕੀ
ਕਰਕੇ ਪਹੁੰਚ ਗਏ।
ਹਾਂਜੀ ਹਾਂਜੀ, ਮੈਨੇਜਮੈਂਟ ਪੂਰੀ ਵਧੀਆ ਕੀਤੀ ਹੋਈ ਆ।
ਮੈਨੇਜਮੈਂਟ ਜੀ ਕੀਤੀ ਹੋਈ ਹੈ ਉਹਨਾਂ ਦੀ। ਹਾਂ, ਮੈਨੇਜਮੈਂਟ ਜੀ ਕੀਤੀ ਆ, ਪਿਛਲੀ ਵਾਰੀ ਮੈਨੇਜਮੈਂਟ ਹੈ ਨਹੀਂ ਸੀ।
ਹਾਂਜੀ, ਇਹ ਵੀ ਗੱਲ ਸਹੀ ਆ।
ਮਸ਼ਹੂਰ ਨਾ ਕਰਦੀ, ਮੈਂ ਕਿਹਾ ਮੇਰੇ ਵੱਲ ਨੂੰ ਕਰ ਦਿੰਦਾ, ਮੈਂ ਟਾਈਮ
ਚਲੋ ਹੁਣ ਆਪਾਂ ਸਵੇਰੇ ਟਾਈਮ ਤਾਂ ਹੁਣ ਕਾਫੀ ਹੋ ਗਿਆ ਸੀਗਾ।
ਥਾਂ ਥਾਂ ਤੇ ਬੈਰੀਕੇਡ ਲਾ ਕੇ ਨਾ ਉਹਨਾਂ ਨੇ ਪੁਲਿਸ ਵਾਲੇ ਖੜਾਏ ਹੋਏ ਸੀਗੇ, ਉਹਦੇ ਕਰਕੇ ਥੋੜਾ ਸੌਖਾ ਹੋ ਗਿਆ।
ਹਾਂ ਵੀਰੇ, ਹਾਂ ਸਹੀ ਗੱਲ ਆ। ਉੱਥੇ ਚੌਂਕ ਆ, ਚੌਂਕ 'ਚ ਹੀ ਪੰਗਾ ਪੈਂਦਾ ਵਾ।
ਹਾਂ,
ਚੱਲ ਹੁਣ ਆਪਾਂ ਮੱਥਾ ਤਾਂ ਆਪਾਂ ਸਵੇਰੇ ਟੇਕਾਂਗੇ ਨਹਾ ਧੋ ਕੇ। ਨਹਾਤੇ ਤਾਂ ਵੈਸੇ ਹੁਣ ਵੀ ਆ, ਹੁਣ ਟਾਈਮ ਕਾਫੀ ਹੋ ਗਿਆ। ਹੁਣ ਆਪਾਂ ਲੰਗਰ ਛਕ ਕੇ ਇੱਥੇ ਆਵਾਂਗੇ ਤੇ ਜਾਂ ਦੇਖਦੇ ਉੱਧਰ ਸੇਵਾ ਹੀ ਕਰਾਂਗੇ, ਦੇਖਦੇ ਹਾਂ ਕੀ ਕਰਦੇ, ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਕੱਦੀ ਗਿੱਲੀ ਹੋ ਜਾਣੀ ਆ ਟਰੈਕਟਰ ਤੇ ਬਾਕੀ ਦੇ ਤਾਂ ਲੂਟ ਵੀਰ ਬਾਦੇ।
ਆਪਾਂ ਇੱਥੇ ਆ ਗਏ ਸੀਗੇ ਲੰਗਰ ਛਕਣ ਸਾਰੇ ਜਾਣੇ,
ਰੌਲ ਵੀਰੇ
ਤੇ ਇੱਧਰ ਆ ਹਿੰਦਾ ਵੀਰਾ, ਕੌਣ ਆ ਵੀਰਾ? ਗੋਪੀ ਵੀਰੇ।
ਆਏ
ਇਹ ਦੁਬਾਰਾ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ, ਅੱਗੇ ਦੇਖਦੇ ਹਾਂ ਤੁਹਾਨੂੰ। ਪ੍ਰਸ਼ਾਦਾ ਆਪਾਂ ਛਕ ਲਿਆ ਸੀਗਾ, ਬਹੁਤ ਵਧੀਆ ਲੰਗਰ ਸੀਗਾ ਵੀਰ ਉਹਨਾਂ ਦਾ। ਹਰੇਕ ਵਾਰੀ ਆਪਾਂ ਇੱਥੇ ਆ ਕੇ ਜਾਂਦੇ ਹਾਂ ਵੀਰ ਉਹਨਾਂ ਦੇ ਕੋਲੋਂ, ਪਟਿਆਲੇ ਤੋਂ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਲੰਗਰ ਪਟਿਆਲਾ, ਬਹੁਤ ਵਧੀਆ ਲੰਗਰ ਲਾਉਂਦੇ ਸੀ।
ਚਾਵਲ ਚਾਵਲ।
ਆਪਾਂ ਉੱਥੋਂ ਦਰਸ਼ਨ ਕਰਕੇ ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦੇ ਉੱਧਰ ਆਪਾਂ ਮੱਥਾ ਟੇਕ ਕੇ ਫਿਰ ਆਪਾਂ ਠੰਡੇ ਬੁਰਜ ਵੀ ਅੱਜ ਦਰਸ਼ਨ ਕਰ ਆਂਦੇ। ਭੀੜ ਤਾਂ ਅੱਜ ਇਹ ਥੋੜ੍ਹੀ ਹੋਈ ਸੀਗੀ, ਘੱਟ ਸੀ, ਵਧੀਆ ਦਰਸ਼ਨ ਹੋ ਗਏ। ਤੇ ਟਾਈਮ ਕਿੰਨਾ ਹੋ ਗਿਆ ਵੀਰੇ?
ਟਾਈਮ 1:35।
1:37, 1:35 ਹੋ ਗਏ ਸਵੇਰ ਦੇ।
1:35।
ਤੇ ਰੌਣ ਵੀਰੇ ਹੁਣੀ ਉਹ ਸਾਰੇ ਜਾਣੇ ਅੱਗੇ ਚੱਲ ਗਏ ਸੀਗੇ। ਹੁਣ ਆਪਾਂ ਜਾਣਾ ਵਾ ਜੋਤੀ ਸਰੂਪ, ਉਹ ਵਾਲੇ ਗੁਰਦੁਆਰੇ ਆਪਾਂ ਦਰਸ਼ਨ ਕਰਦੇ ਹਾਂ। ਹੁਣ ਇੱਥੋਂ ਕਿੰਨੇ ਕਿਲੋਮੀਟਰ ਆ? 1.5 ਕਿਲੋਮੀਟਰ ਆ।
ਇੱਕ ਬਣ ਸੀ।
ਚਲੋ ਤੁਹਾਨੂੰ ਉਹ ਵੀ ਦਿਖਾਉਂਦੇ ਆ ਹੁਣ ਅੱਗੇ। ਮੈਂ ਤੇ ਹਰਸ਼ ਵੀਰਾ ਗਲੀਆਂ 'ਚ ਗੇੜੇ ਕੱਢ ਰਹੇ ਹਾਂ। ਰਾਤ ਦੇ ਵੱਜੇ ਹੋਏ ਆ 1:30।
ਬਾਕੀ ਸਾਡੇ ਬੰਦੇ ਸਾਰੇ ਗਾਂਹ ਲੰਘ ਗਏ।
ਹੈਂ?
ਬਾਕੀ ਸਾਡੇ ਬੰਦੇ ਸਾਰੇ ਗਾਂਹ ਲੰਘ ਗਏ, ਅਸੀਂ ਰਹਿ ਗਏ ਇੱਥੇ।
ਹਾਂ,
ਹੌਲੀ ਹੌਲੀ ਜਾਂਦੇ ਆ ਹੁਣ।
ਆਪਾਂ ਆਈ ਉਹਨਾਂ ਤੋਂ ਉਲਟ ਪਾਸੇ ਦੀਆਂ।
ਹਾਂ, ਇਹਨੇ ਸਾਡੀ ਰੇਸ ਲੱਗੀ ਹੋਈ ਆ, ਉਹ ਉਧਰੋਂ ਆਉਂਦੇ, ਅਸੀਂ ਇੱਧਰੋਂ ਜਾਂਦੇ ਆ।
ਹਾਂ, ਦੇ ਦੇ ਕਿਹੜਾ ਪਹਿਲਾਂ ਪਹੁੰਚਦਾ।
ਤੇ ਕਿਹੜਾ ਪਹਿਲਾਂ ਪਹੁੰਚਦਾ।
ਚੱਲ ਉਹ ਤਾਂ ਆਪਾਂ ਮਜ਼ਾਕ ਕਰਦੇ ਹਾਂ।
ਵਾਹਿਗੁਰੂ।
ਨੇੜੇ ਇੱਥੋਂ ਦੀ ਹਨੇਰਾ ਕਿੰਨਾ ਅੱਗੇ।
ਬਾਈ ਗੱਲਾਂ ਕਰਦੇ ਕਰਦੇ ਅਸੀਂ ਥੋੜ੍ਹਾ ਜਿਹਾ ਗਾਂਹ ਲੰਘੇ, ਉਹ ਥੋੜ੍ਹਾ ਜਿਹਾ ਪਿੱਛੋਂ ਲੰਘ ਲਗੇ।
ਹਾਂਜੀ, ਚਲੋ ਉੱਥੇ ਪਹੁੰਚ ਕੇ ਮਿਲਦੇ ਹਾਂ। ਵੀਰੇ ਮੈਨੂੰ ਤਾਂ ਤੂੰ ਕਿੱਧਰ ਲਈ ਫਿਰਦਾ ਗਲੀਆਂ 'ਚ ਇੱਧਰ? ਇੱਕ ਰਾਤ ਦੇ ਵੱਜੇ ਹੋਏ ਆ 2 ਵਜਣ ਵਾਲੇ ਆ। ਮੈਂ ਆਪਦੇ ਸਹਾਰੇ ਜਾ ਰਿਹਾ, ਪਤਾ ਨਹੀਂ ਕਿੱਥੇ ਕਿੱਧਰ।
ਹਾਂ,
ਇੱਧਰ ਤਾਂ ਬੰਦ ਆ ਲੈ।
ਉਹ ਦੇ ਉਹ ਜਾਣਾ।
ਉਹ ਹਾਂ, ਓਕੇ, ਸਹੀ ਆ। ਮੈਂ ਕਿਹਾ ਇੱਧਰ ਤਾਂ ਬੰਦ ਆ। ਆਪਾਂ ਉੱਥੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਗਏ ਸੀਗੇ, ਉਹ ਦਰਬਾਰ ਸਾਹਿਬ ਸੀ। ਫਿਰ ਆਪਾਂ ਥੜੀ ਦੇ ਮੱਥਾ ਟੇਕ ਕੇ ਆ ਗਏ ਸੀਗੇ ਵਾਪਸ। ਇੱਥੇ ਆਪਣੇ ਇੱਥੇ ਟਰਾਲੀ ਲਾਈ ਹੋਈ ਆ, ਉੱਥੇ ਧੁੰਦ ਪੈਣੀ ਸਟਾਰਟ ਹੋ ਗਈ ਆ। ਇੰਨੀ ਵੀ ਨਹੀਂ ਪਈ ਹੈ, ਥੋੜ੍ਹੀ ਥੋੜ੍ਹੀ ਪਈ ਆ।
ਠੰਡ ਵੀ ਬਹੁਤ ਹੋ ਗਈ,
ਹਾਂ, ਠੰਡ ਵੀ ਹੋ ਗਈ ਕਾਫੀ, ਹੱਥ ਪੂਰੇ ਠੰਡੇ ਹੋਏ ਪਏ ਆ।
ਪੈਰ ਵੀ ਸੁੰਨ ਹੋਏ ਪਏ ਆ।
ਹਾਂ, ਨਹੀਂ ਪੈਰ ਤਾਂ ਹੋ ਗਏ ਠੀਕ ਆ। ਤੇ ਰੋਬਨ ਹੋਣੀ ਤਾਂ ਪਿੱਛੇ ਹੀ ਆ, ਅਸੀਂ ਉਹਨਾਂ ਨਾਲ ਪਹਿਲਾਂ ਆ ਗਏ, ਨਾਲੇ ਉਹ ਅੱਗੇ ਸੀ ਸਾਡੇ ਤੋਂ। ਹੁਣ ਦੇਖਦੇ ਆ। ਆ ਲੈ ਵੀਰੇ, ਚਾਬੀ ਮੇਰੇ ਕੋਲੇ ਆ, ਦਿੰਨਾ ਮੈਂ। ਚਲੋ ਗੇਟ ਖੋਲ ਕੇ ਮਿਲਦੇ।
ਬਚਨ ਜੁਗਿਆ ਨਾ ਹੁਣ ਡੋਲ ਕੇ ਕੌਮ ਨੂੰ ਉਹ ਰੰਗ ਚੜਾਉਂਦੇ, ਵਾਰਾਂ ਲਾਟੂ ਭਾਣੀਏ ਸੰਤਾਂ ਦੀਆਂ ਗਾਉਂਦੇ।
ਦਸੰਬਰ ਦੀ ਰਾਤ ਹੈ ਜਿਹੜੀ ਸਾਹਿਬਜ਼ਾਦਿਆਂ ਨੇ ਗੋਮੇ ਪਾਤਸ਼ਾਹੀ ਦੀ ਛਤਰੀ ਵਿੱਚ ਪਿੰਡ ਚੱਕ ਢੇਰਾਂ ਵਿੱਚ ਕੱਟੀ। ਚੱਕ ਢੇਰਾਂ ਨਗਰ ਹੈ, ਹੁਣ ਉੱਥੇ ਅਸਥਾਨ ਬਣ ਗਿਆ, ਪਹਿਲਾਂ ਨਹੀਂ ਸੀ। ਇਹ ਵੀ ਚੇਤਾ ਰੱਖਿਓ ਕਿ ਗੁੰਮਾ ਪਾਤਸ਼ਾਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਅੰਮ੍ਰਿਤ ਛਕ ਕੇ ਧਰਮ ਸਿੰਘ ਬਣਿਆ ਸੀ ਤੇ ਚੂਲਾ ਲਿਆ ਸੀ, ਬੜਾ ਪਿਆਰ ਤੋਂ ਰਾਤ ਕੱਟ ਗਏ ਸੀ।
ਸੰਗਤ ਅੱਜ ਘੱਟ ਦੇਖੋ। ਅੱਜ ਆਪਣਾ ਦੂਸਰਾ ਦਿਨ ਆ ਫਤਿਹਗੜ੍ਹ ਸਾਹਿਬ 'ਚ। ਉਧਰ ਆਪਾਂ ਦੀਵਾਨਾਂ ਤੋਂ ਆਏ ਸੀਗੇ, ਆ ਗਿਆ ਤੇ ਰਸ਼ ਦੇਖੋ ਤੁਸੀਂ ਕਿੰਨਾ। ਤੇ ਆ ਤਾਂ ਆਪਣੇ ਦੂਜੇ ਗੁਰਦੁਆਰਾ ਸਾਹਿਬ ਵੀ ਸੰਡੇ ਵਰਜ ਵੀ ਬਹੁਤ ਰਸ਼ ਸੀਗਾ ਸਵੇਰੇ ਸਵੇਰੇ।
ਹਾਂਜੀ, ਅੱਜ ਅਸੀਂ ਕਰਕੇ ਦਰਸ਼ਨ ਫਤਿਹਗੜ੍ਹ ਸਾਹਿਬ ਤੇ ਹੁਣ ਚੱਲੇ ਅਸੀਂ ਜੀ ਅਨੰਦਪੁਰ ਸਾਹਿਬ ਨੂੰ। ਮਿਲਦੇ ਹਾਂ ਫਿਰ।